ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ? ਅੱਜ ਅਸੀਂ ਅਮਰਪੁਰੇ ਕੋਠੇ ਆਏ ਹਾਂ ਜੀ। ਪਤਾ ਨਹੀਂ ਕੋਈ ਫਿਲਮ ਦੀ ਸ਼ੂਟਿੰਗ ਆ, ਮੰਮੀ ਕਹਿ ਰਹੀ ਮੇਰੀ। ਤੁਹਾਨੂੰ ਦਿਖਾਣਾ ਜੀ ਸਾਰਿਆਂ ਨੂੰ ਮੈਂ। ਆ ਬੈਠੇ ਆ ਸਾਰੇ।
ਫਰੈਂਡ, ਹੈਲੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਜੀ ਅਮਰਪੁਰੇ ਕੋਠੇ, ਸਾਰੀ ਟੀਮ ਆ ਸਾਡੀ, ਦੇਖੋ। ਤੇ ਆਪਾਂ
ਅਸੀਂ ਟੀਮ ਤਿਆਰ ਕਰ ਲਈ ਹੌਲੀ ਹੌਲੀ।
ਅਸੀਂ ਜੀ ਹੌਲੀ ਹੌਲੀ ਟੀਮ ਕਰ ਲਈ ਆ ਤਿਆਰ। ਅਸੀਂ ਪਾਉਣਾ ਹੁਣ ਇੰਸਟਾਗ੍ਰਾਮ ਤੇ ਪੂਰਾ ਗਾਹ ਤੇ ਨਾਲੇ ਪਾਉਣਾ YouTube ਤੇ ਪੂਰਾ ਗਾਹ, ਤੇ ਫਿਰ ਦੁਨੀਆ ਕਰ ਦੇਣੀ ਆ ਸਾਰੀ ਪਛਾਂ ਪਛਾਂ।
ਲੱਲੀ ਛੱਲੀ ਦੇਣੀ ਭਜਾ, ਲੱਲੀ ਛੱਲੀ ਦੇਣੀ ਭਜਾ।
ਤੇ ਕੁੱਕੀ ਨੂੰ ਲੱਗ ਗਿਆ Kirna ਦਾ ਪਾ।
ਪਾ ਹੁਣ ਪਾਵਾਂਗੇ ਗਾ।
ਤੇ ਇਹ ਆਪਣੀ ਸੋਨੂ ਭੈਣ ਆ ਜੀ। ਕੱਲ ਵੀ ਤੁਸੀਂ ਬਲੌਗ ਸਾਨੂੰ ਦੇਖਿਆ ਹੋਣਾ ਹਨਾ। ਅਸੀਂ ਇੱਥੇ ਫਿਲਮ ਦੀ ਸ਼ੂਟ ਕਰਨ ਵਾਸਤੇ ਆਏ ਆ ਤੇ ਘਰ ਵਾਲੇ ਘਰ ਨਹੀਂ ਤੇ ਮੈਨੂੰ ਕਿਸੇ ਦਾ ਡਰ ਨਹੀਂ, ਠੀਕ ਆ।
ਦਾ ਡਰ ਨਹੀਂ।
ਤੇ ਉਹ ਮੈਡਮ ਹੈ ਨਹੀਂ ਘਰੇ, ਜਿਨ੍ਹਾਂ ਦੇ ਘਰੇ ਆਏ ਆ, ਉਹਨਾਂ ਦੀ ਵਿਚਾਰੀ ਭੋਲੀ ਜੀ ਬਹੂ ਹੈਗੀ। ਤੇ ਹੁਣ ਦੇਖੋ ਸਾਡੇ ਟੰਬੇ ਪੈਂਦੇ ਆ ਕਿ ਸਾਡਾ ਵਿਚਾਰੀ ਜਦੋਂ ਆ ਗਈ ਮਕਾਨ ਮਾਲਕ, ਜਦੋਂ ਅਗਲੀ ਆ ਗਈ, ਕੀ ਪਤਾ ਹੋਣਾ ਨਾ ਵੀ ਹੈ।
ਨਹੀਂ ਨਹੀਂ, ਆਪਾਂ ਰਿਸ਼ਤਾ ਕਰਾਇਆ ਹੋਇਆ, 11 ਸਾਲ ਹੋ ਗਏ, ਕੁੜੀ ਬਸਦੀ ਹੈ ਟੌਂ, ਦੋ ਬੱਚੇ ਸੁੱਖ ਨਾਲ। ਆਪਣੇ ਭੈਣ ਦਾ ਘਰ ਆ, ਮੇਰੀ ਵੱਡੀ ਭੈਣ ਦਾ ਘਰ।
ਇਹ ਪਾਉਣਗੀਆਂ ਦੋਨੇ ਵਾਹ, ਇਹ ਪਾਉਣਗੇ ਦੋਨੇ ਗਾਹ, ਦੁਨੀਆ ਕਰੂਗੀ ਵਾਹ ਵਾਹ
ਤੇ ਤੁਸੀਂ ਬਣਾਓ ਚਾਹ,
ਵਾਹ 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 ਵਾਹ,
ਵਾਹ ਵਾਹ।
ਤੁਸੀਂ ਸਾਨੂੰ ਬਣਾ ਕੇ ਪਿਆਓ ਚਾਹ।
ਚਾ ਕੰਡੇ ਵਾਲੀ,
ਵਾਹ ਵਾਹ ਵਾਹ,
ਤਾਲੀਆਂ, ਕਲੈਪਿੰਗ।
ਵੈਰੀ ਨਾਈਸ। ਤੁਸੀਂ ਵੀ ਬੋਲੋ ਬਾਈ ਜੀ।
ਬਾਹਲਾ ਹੀ ਗੰਦ ਪਾਉਣ ਲੱਗ ਗਿਆ ਆਪਾਂ ਤੈਨੂੰ।
ਨਹੀਂ ਨਹੀਂ ਨਹੀਂ, ਬੋਲਣਾ ਪਊਗਾ, ਗਲਤ ਗੱਲ
ਨਹੀਂ, ਨਹੀਂ, ਬੋਲਣਾ ਪਊਗਾ।
ਨਾ ਨਾ, ਨਹੀਂ,
ਬਾਈ। ਆ Kirna ਦੇ ਬਲੌਗ 'ਚ ਬਾਈ ਆਪਣਾ ਸਪੈਸ਼ਲ ਬੋਲੂਗਾ।
ਕੋਈ ਨਹੀਂ, ਕੋਈ ਕੋਈ ਨਹੀਂ, ਆਪਾਂ ਲਾਈਵ ਤੇ ਬੋਲਾਂਗੇ ਫਿਰ, ਕੋਈ ਗੱਲ ਨਹੀਂ।
Kirna ਵਾਸਤੇ ਦੋ ਲਫ਼ਜ਼,
ਦੋ ਲਫ਼ਜ਼ ਤਾਂ ਬੋਲੋ।
ਦੋ ਲਫ਼ਜ਼ ਬਈ।
ਨਹੀਂ ਨਹੀਂ, ਕੋਈ
Kirna ਤੁਹਾਨੂੰ ਕਿਵੇਂ ਲੱਗਦੀ ਹੈ?
ਕਹਿੰਦੇ ਮੈਂ
ਸਾਨੂੰ ਬਹੁਤ ਵਧੀਆ ਲੱਗਦੀ ਹੈ, ਤਾਂ ਹੀ ਇਹਨਾਂ ਨਾਲ ਅਸੀਂ ਜੁੜੇ ਹਾਂ।
ਵਾਹ, ਵੈਰੀ ਨਾਈਸ।
Very nice.
ਚੁੱਪ ਬਾਈ, ਮੈਂ ਚੋਰ ਜਾਨ ਵਿਸ਼ਵਾਸ ਅੰਗਰੇਜ਼ੀ में बात किया मैंने, ਅੰਗਰੇਜ਼ੀ ਵਿੱਚ ਗੱਲ ਕੀਤੀ ਹੈ। ਤੁਸੀਂ ਦੋ ਲਫ਼ਜ਼ Kiran bathinda ਵਾਸਤੇ।
I don't speed civil train Bathinda.
ਹਾਂ, I think I think
ਹਾਂ, I don't speed, I don't speed
Yeah.
ਹਾਂ, ਅੰਗਰੇਜ਼ੀ 'ਚ ਗੱਲ
ਕਚਹਿਰੀ ਰੋਡ ਬਠਿੰਡਾ।
ਵਾਹ ਵਾਹ ਵਾਹ, ਯਾ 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 ਯਾ।
ਕਰਦੇ, ਤੂੰ ਵੀ ਅੰਗਰੇਜ਼ੀ ਸਿੱਖ ਲਾ, ਠੀਕ ਆ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੈ।
ਸਾਰੇ ਹੋ ਜਾਣਗੇ ਫੋਕ।
Kirna ਦਾ ਵੇਖ ਕੇ ਬਲੌਗ
ਕਿਆ ਬਾਤ ਹੈ,
ਆਪਾਂ ਚੱਕਾਂਗੇ ਇਹਨਾਂ ਦੀ ਮੱਝ ਦਾ ਅੱਜ ਫੋਰਸ।
ਚੱਕ ਤੇ ਫੱਟੇ ਤੇ ਬਾਹਰ ਭਾਈ ਉੱਤੇ ਗਲੀ 'ਚ ਭਲਾ ਕੱਟ ਹੋਇਆ ਪਿਆ ਹੋਵੇ ਨਾ।
ਚੱਲ
ਚਲੋ ਠੀਕ ਹੈ ਫਰੈਂਡ, ਅੱਗੇ ਦਿਖਾਉਂਦੇ ਤੁਹਾਨੂੰ ਅੱਗੇ ਅੱਗੇ ਅਸੀਂ ਕੀ ਕਰਦੇ ਆ ਹਨਾ।
ਸਿੰਪਲ ਲੁੱਕ ਲੈ ਕੇ ਆਏ ਜਮਾ ਜੀ ਪਿੰਡ ਵਾਲੀ।
ਤੇ ਸਿੰਪਲ ਲੋਕਾਂ ਜਮਾ ਪੇਂਡੂ ਵੇ ਪੇਂਡੂ ਵੇ Kirna ਸੋਹਣੀ ਲੱਗਦੀ ਐ।
ਲੱਗਦੀ ਏ।
ਤੇ ਆਪਾਂ ਫਿਲਮ ਤਿਆਰ ਕਰਤੀ ਆ ਬਣਾ ਕੇ, ਇੱਕ ਤਾਂ ਤਿਆਰ ਹੋ ਗਈ, ਸ਼ਾਮ ਤੱਕ ਪੈ ਜੂਗੀ। ਤੇ ਹੁਣ ਆਪਾਂ ਚਾਹ ਨਾਲ ਖਾਣ ਲੱਗੇ ਆਂ ਵੀ ਸਿਓ। ਮੈਂ ਕੇਲੇ ਮੰਗੇ ਸੀਗੇ, ਕੇਲੇ ਹੈ ਨਹੀਂ, ਤੇ ਸਿਓ ਦੇ ਰਹੀ ਆ ਆਪਾਂ ਨੂੰ ਕੁੜੀ ਚਾਹ ਨਾਲ।
ਆਈ ਚਾਹ
ਤੇ ਆ ਸਾਡੇ ਚਾਹ ਨਾਲ ਸਿਓ ਆ ਗਏ ਜੀ, ਆਪਾਂ ਖਾਣ ਲੱਗ।
ਦੂਜੇ ਕੈਮਰਾ ਤੇ ਬਾਰੇ ਦੱਸ ਦੋ ਮਾੜਾ ਜਿਹਾ।
ਤੇ ਤੂੰ ਬੋਲ ਅੱਗੇ, ਕੁੱਕੀ ਬੋਲੂਗੀ।
ਤੇ ਅਗਲੀ ਜਿਹੜੀ ਆ ਆਪਣੀ ਬਣ ਰਹੀ ਆ, ਛੋਟੀ ਸ਼ਾਰਟ ਪਿਕਚਰ ਬਣ ਰਹੀ ਆ, ਉਹ ਮੇਰੇ ਚੈਨਲ ਤੇ ਪੈ ਰਹੀ ਆ। Kirna ਭੈਣ ਬੋਲੀ ਮਾੜਾ ਦੱਸ ਦੇ।
ਹਾਂਜੀ, ਕੁੱਕੀ ਕਮੇਟੀਆਂ ਵਾਲੀ ਦੀ ਚੈਨਲ ਤੇ ਆਪਣੀ ਵੀਡੀਓ ਆ ਰਹੀ ਹੈਗੀ।
Comedy ਬਹੁਤ ਘੈਂਟ ਆ। ਅਸੀਂ ਲੜਾਂਗੇ ਪੂਰਾ, ਕੈਂਪ ਕਰ ਦੇਣਾ, ਕੁੱਕੀ ਨੂੰ ਕੁੱਟ ਦੇਣਾ।
ਪਹਿਲਾਂ ਮੈਂ ਕੁੱਟਿਆ ਇਹਨੂੰ ਦੂਜੀ ਮੂਵੀ 'ਚ, ਹੁਣ ਇਹ ਮੈਨੂੰ ਕੁੱਟੂਗੀ।
ਸਾਰੀ ਟੀਮ ਤਿਆਰ ਆ,
ਤੇ ਜ਼ਰੂਰ ਚੈਨਲ ਤੇ ਕੁੱਕੀ ਕਮੇਟੀਆਂ ਵਾਲੀ ਚੈਨਲ ਜ਼ਰੂਰ ਦੇਖਿਓ।
ਸਾਰੀ ਟੀਮ ਤਿਆਰ ਹੋਈ ਜਾਂਦੀ ਆ।
ਤੇ ਅਸੀਂ ਤੁਹਾਨੂੰ ਸਟੋਰੀ ਨਹੀਂ ਪਹਿਲਾਂ ਦੱਸਣੀ ਕਿਉਂਕਿ ਮੁੜ ਕੇ ਤਾਂ ਸਵਾਦ ਹੀ ਨਹੀਂ ਆਉਣਾ ਗੱਲਬਾਤ ਦਾ।
ਨਹੀਂ ਦੱਸਦੇ।
ਤੇ ਤੁਸੀਂ ਮੈਨੂੰ ਕਮੈਂਟਾਂ ਜ਼ਰੂਰ ਦੱਸਿਓ ਵੀ ਚਾਹ ਦੇ ਨਾਲ ਤੇ ਸੇਬ ਕੌਣ ਕੌਣ ਖਾਂਦਾਗਾ। ਮੈਂ ਤਾਂ ਖਾਂਦੀ ਆ ਭਰਾਵੋ। ਆਹ ਦੇਖੋ,
ਸਾਡੀ ਟੀਮ ਪੂਰੀ ਸੇਵ ਕਰਨੀ ਚਾਹ ਨਾਲ। ਤੇ ਚੈਨਲ ਨੂੰ ਜ਼ਰੂਰ ਦੇਖਿਓ ਬਈ, ਮੇਰੀ ਪਿਕਚਰ ਆ ਰਹੀ ਹੈ, ਪਹਿਲੀ ਆ ਰਹੀ ਹੈ ਮੇਰੀ Comedy ਉਹਦੇ ਵਿੱਚ।
ਮੈਂ ਨਹੀਂ ਖਾਂਦੀ, ਉਹਨਾਂ ਦੇ ਵਿੱਚ ਮੈਂ ਖਾਈ ਜਾਂਦੀ।
ਆਹ ਕੁੜੀ ਕੇਲੇ ਤੋਂ ਸੇਬ ਬਾਹਲੇ ਖਾਂਦੀ ਆ, ਤਾਂ ਜੋ ਰੰਗ ਇਹਦਾ ਸੇਬ ਵਰਗਾ ਗਾ।
ਕੀ ਬਾਤ ਹੈ।
ਅੱਜ ਅਸੀਂ ਆ ਗਏ, ਲੋਕੇਸ਼ਨ ਚੇਂਜ ਕਰਤੀ ਫਰੈਂਡ, ਲੋਕੇਸ਼ਨ। ਤੇ ਆਪਾਂ ਹੁਣ ਆ ਗਏ ਇੱਥੇ। ਪਿੰਡ ਨਹੀਂ ਦੱਸਦੀ ਮੈਂ ਨਹੀਂ ਦੱਸਦੀ ਪਿੰਡ ਪੁੰਡ ਤੁਹਾਨੂੰ, ਕਿਹੜੇ ਪਿੰਡ ਆਈ ਆ ਮੈਂ।
ਮੁਲਤਾਨੀਆਂ, ਮੁਲਤਾਨੀਆਂ।
ਆਏ ਨਹੀਂ ਮੈਂ ਤੁਹਾਨੂੰ ਫਰੈਂਡ, ਇਹ ਉਹਦੇ ਕੋਲੇ ਚੰਡੀਗੜ੍ਹ ਕੋਲੇ ਆ, ਕੁਝੜੀ ਪਿੰਡ ਆ ਕੁਝੜੀ, ਉੱਥੇ ਆਈ ਆ ਫਰੈਂਡ ਮੈਂ ਮਿਲਣ ਵਾਸਤੇ।
ਓਏ,
ਤੇ ਆਹ ਦੇਖੋ ਦੇਖੋ ਫਰੈਂਡ, ਰਿਸ਼ਤੇਦਾਰ ਰਿਸ਼ਤੇਦਾਰ।
ਕਿਹੜੀ ਪਿੰਡ ਦਾ ਦੇਖ ਲਓ।
ਹਾਂ, ਇਹ ਇਹਦੇ ਨਾਲ ਚੰਡੀਗੜ੍ਹ ਕੋਲੇ ਫਰੈਂਡ, ਮੈਂ ਲੋਕੇਸ਼ਨ ਚੇਂਜ ਕਰਤੀ।
ਮੁਲਤਾਨੀਆਂ ਪਿੰਡ ਆਏ ਆ ਜੀ, ਲੋਕੇਸ਼ਨ ਚੇਂਜ ਕੀਤੀ ਹੈ। ਪਹਿਲਾਂ ਆਪਾਂ ਸੀਗੇ ਅਮਰਪੁਰੇ ਕੋਠੇ, ਹੁਣ ਆਏ ਸਿੱਧਾ ਮੁਲਤਾਨੀਆਂ।
ਬੂ ਮੈਂ ਮੱਚ ਗਈ, ਮੈਂ ਤਾਂ ਵੱਡਾ ਜਹਾਜ਼ ਲੈ ਕੇ ਫਰੈਂਡ ਕਰਾ ਕੇ ਜਹਾਜ਼ ਤੇ ਚੜ ਕੇ ਆਈ ਹਾਂ Kirna bathinda ਨੂੰ। ਤੇ ਮੈਂ ਤਾਂ ਇੱਥੇ ਫਿਲਮ ਜੀ ਬਣਾਉਣ ਆਈ ਆ, ਭੋਰਾ ਜੇ ਬਣੂਗੀ ਤਾਂ। ਤੇ ਘਰ ਘੁਰ ਤਾਂ ਆਪਾਂ ਪੁੱਛ ਲਏ, ਆਹੋ ਉਹ ਕਹਿੰਦੇ ਬਣਾ ਲਓ ਕੋਈ ਨਾ ਭਾਈ। ਤੇ ਹੁਣ ਅਸੀਂ ਤਾਂ ਇੰਨਾ ਲੜਾਂਗੇ ਪਿੰਡ ਵਾਲੀਆਂ ਵਾਂਗੂ, ਬੁੜੀਆਂ ਵਾਂਗੂ ਇੰਨਾ ਲੜੂੰਗੀ।
ਚਲੋ ਭਾਈ, ਅਸੀਂ ਡਰੈਸ ਲੱਗੇ ਚੇਂਜ ਕਰ।
ਤੂੰ ਚੇਂਜ ਕਰ ਲਾ ਫਰੈਂਡ। ਤੇ ਆਪਾਂ ਮੁਲਤਾਨੀਆਂ ਪਿੰਡ ਪਹੁੰਚੇ ਸੀਗੇ ਜੀ, ਆਪਾਂ ਫਿਲਮ ਦਾ ਸ਼ੂਟ ਕੀਤਾ ਇੱਥੇ। ਤੇ ਇਹ ਕੁੱਕੀ ਕਮੇਟੀ ਵਾਲੀ ਦੇ ਚੈਨਲ ਤੇ ਪਊਗੀ, YouTube channel ਤੇ ਤੁਸੀਂ ਜਰੂਰ ਸਬਸਕ੍ਰਾਈਬ ਕਰਿਓ ਜੀ। ਤੇ ਕੁੱਕੀ ਭੈਣਾ ਖੜੀ ਹੈਗੀ, ਬਹੁਤ ਹੀ ਵਧੀਆ ਫਿਲਮ ਆ, ਲੜਾਈ ਗਵਾਂਢਣ ਦੀ, ਠੀਕ ਆ, ਬਹੁਤ ਹੀ ਘੈਂਟ ਆ। ਐਂਡ ਦੇਖੋਗੇ ਨਾ ਫਰੈਂਡ ਤੇ ਤੁਸੀਂ ਦੇਖਦੇ ਰਹਿ ਜਾਓਗੇ ਵੀ ਕਿਆ ਬਾਤਾਂ ਨੇ ਕੁੱਕੀ ਦੀਆਂ ਤੇ ਕਿਰਨਾਂ ਦੀਆਂ, ਬਠਿੰਡੇ ਵਾਲੇ ਦੀਆਂ।
ਤੇ ਦੇਖੋ।
ਮੈਂ ਰਹਿ ਗਈ।
ਆ ਸੱਚ ਸੋਨੂ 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 ਬੋਲ ਲਾ, ਬੋਲ ਵੀ ਕੁਛ ਨਾ।
ਬਈ ਤੁਹਾਨੂੰ ਕਰ ਲਈ, ਸਬਸਕ੍ਰਾਈਬਰ ਕਰ ਲੈ ਚੈਨਲ।
ਸਬਸਕ੍ਰਾਈਬਰ ਨੂੰ ਸਬਸਕ੍ਰਾਈਬਰ ਹੁੰਦਾ ਹੈਗਾ।
ਸਬਸਕ੍ਰਾਈਬਰ ਆ ਸ਼ੱਕਰ ਪਾਈ ਦਾ।
ਆਪਾਂ ਬਹੁਤ ਜਲਦ ਇਹਨਾਂ ਦੇ YouTube channel ਤੇ ਵੀ ਸੋਨੂ ਦੇ ਪਾਵਾਂਗੇ, ਫਿਲਮ ਬਣਾ ਕੇ ਪਾਵਾਂਗੇ, ਬਹੁਤ ਘੈਂਟ ਆ। ਤੇ ਹੁਣ ਆਪਾਂ ਜਦੋਂ ਵੀ ਆਵਾਂਗੇ, ਜੇ ਪਿੰਡ ਵਾਲਿਆਂ ਨੂੰ ਨਹੀਂ ਇਤਰਾਜ਼ ਇਹਨਾਂ ਨੂੰ, ਵੈਸੇ ਇਕੱਠ ਤਾਂ ਬਹੁਤ ਸੀਗਾ, ਬਹੁਤ ਪਿਆਰ ਦਿੱਤਾ। ਮੈਂ ਕਹਿੰਦੀ ਹਾਂ, ਬੱਚੇ ਬੱਚੇ ਨੇ ਮੈਨੂੰ ਪਿਆਰ ਦਿੱਤਾ, ਬਹੁਤ ਵਧੀਆ ਲੱਗਿਆ ਇਹਨਾਂ ਨੇ ਇੱਥੇ ਸ਼ੂਟਿੰਗ ਕਰਕੇ ਸਾਨੂੰ। ਤੇ ਜੇ ਅਸੀਂ ਅੱਗੇ ਤੋਂ ਵੀ ਅਸੀਂ ਇੱਥੇ ਹੀ ਬਣਾਇਆ ਕਰਾਂਗੇ ਫਿਲਮ। ਸਾਨੂੰ ਲੋਕੇਸ਼ਨ ਪਿੰਡ ਦੀ ਫਰੈਂਡ ਸਾਡਾ ਤੋਰੀ ਬਣਾ ਰਿਹਾ ਵੀਡੀਓ ਵੇ, ਤੋਰੀ ਬਣਾ ਰਿਹਾ ਵੀਡੀਓ। ਸਾਰੇ ਦਿਖਾ ਦੇ, ਤੌੜਾ ਚੱਕੇ ਤੌੜਾ ਬੀਬੀ ਤੌੜਾ,
ਆ ਮੇਰੇ ਡਾਟਾ ਕੇਬਲ ਲੱਗ ਕੇ ਜਾਣ ਲੱਗੀ ਸੀ।
ਅੱਜ ਤਾੜਾ ਲਈ ਜਾਂਦੇ, ਉਹ ਦੇਖੋ।
ਸਾਰੀ ਲੋਕੇਸ਼ਨ ਦਿਖਾ ਦੇ ਸਾਰੀ।
ਅਸੀਂ ਮੁਲਤਾਨੀਆਂ ਪਿੰਡ ਆਏ ਆ ਜੀ।
ਤੇ ਆਹ ਸੋਨੂ ਦਾ ਪਾਪਾ ਗਾ, ਬਹੁਤ ਵਧੀਆ ਵਿਚਾਰੇ, ਬਹੁਤ ਇਹਨਾਂ ਨੇ ਇੱਜ਼ਤ ਮਾਣ ਕੀਤਾ। ਘਰੇ ਅਸੀਂ ਇਹਨਾਂ ਦੇ ਆਏ, ਸਾਰਿਆਂ ਤੋਂ ਪਹਿਲਾਂ ਸਾਨੂੰ ਬਹੁਤ ਰਿਸਪੈਕਟ ਦਿੱਤੀ ਇਹਨਾਂ ਨੇ, ਸਾਨੂੰ ਬਹੁਤ ਵਧੀਆ ਲੱਗਾ। ਨਾਲੇ ਸੋਨੂ ਨੂੰ ਹੁਣ ਆਪਾਂ ਛੱਡ ਕੇ ਗਏ ਆ ਜੀ ਘਰੇ ਇਹਨਾਂ ਦੇ, ਠੀਕ ਹੈ। ਤੇ ਅੱਗੋਂ ਤੋਂ ਵੀ ਹਜੇ ਦੇਖਾਂਗੇ ਫਿਲਮ ਜ਼ਰੂਰ, ਇੱਥੇ ਅਸੀਂ ਉਹ ਕਰਿਆ ਕਰਾਂਗੇ, ਬਣਾਵਾਂਗੇ। ਜੇ ਪਿੰਡ ਵਾਲਿਆਂ ਨੂੰ ਇਤਰਾਜ਼ ਨਹੀਂ ਹੈਗਾ ਤਾਂ ਬੋਲੋ ਭਾਈ
ਨਹੀਂ ਹੈਗਾ।
ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਸੁਣਿਆ ਨਹੀਂ ਬਾਈ, ਸੁਣਿਆ ਨਹੀਂ।
ਸੁਣਿਆ
ਕੋਈ ਇਤਰਾਜ਼ ਨਹੀਂ ਸਾਨੂੰ
ਕੋਈ ਇਤਰਾਜ਼ ਨਹੀਂ ਹੈਗਾ।
ਉਹ ਕਹਿੰਦੇ ਵੀ ਸਾਡੇ ਇੱਥੇ Kirna ਤੂੰ ਜਦੋਂ ਮਰਜ਼ੀ ਆ ਜਾ ਕਰ, ਨਹੀਂ ਇਤਰਾਜ਼ ਹੈਗਾ। ਸੁਣ ਤੂੰ ਬੋਲ।
ਸਾਡੇ ਪਿੰਡ ਵਾਲਿਆਂ ਨੂੰ ਕੋਈ ਇਤਰਾਜ਼ ਹੈਗਾ, ਤੂੰ ਜਦੋਂ ਮਰਜ਼ੀ ਆ ਵੀਡੀਓ ਬਣਾ।
ਵੇ ਫਰੈਂਡ, ਤੁਹਾਨੂੰ ਗੱਲ ਦੱਸਾਂ, ਮੇਲਾ ਲੱਗ ਗਿਆ ਸੀ ਮੇਲਾ, ਬੜਾ ਮਜ਼ਾ ਆਇਆ ਸ਼ੂਟ ਕਰਕੇ। ਬੱਚਾ ਬੱਚਾ ਮੈਂ ਕਹਿੰਦੀ ਆ ਕਲੈਪਿੰਗ ਤਾੜੀਆਂ, ਉਹਦੇ ਕੁੱਕੀ ਕੁੱਕੀ ਵੂ ਕੁੱਕੀ ਵੂ ਵੂ ਕੁੱਕੀ।
ਬਹੁਤ ਲਵ ਕੀਤਾ Kirna ਦਾ।
ਚਲੋ ਠੀਕ ਹੈ ਜੀ ਤੁਹਾਨੂੰ।
ਨਹੀਂ ਉਹ ਬਣਾ ਦੇ ਉੱਧਰ ਮਾੜਾ ਜਿਹਾ ਹੋਰ ਬਣਾ ਦੇ। ਆਪਣੀ ਆਪਣੀ ਫੋਰਚੂਨਰ ਗੱਡੀ ਆ ਰਹੀ ਆ, ਪਰ ਮੈਂ ਤਾਂ ਮੋਟਰਸਾਈਕਲ ਤੇ ਜਾਣਾ ਹੁਣ, ਮੈਨੂੰ ਤਾਂ ਕੋਈ ਭਾਈ ਨਹੀਂ।
ਸ਼ੂਟਿੰਗ ਵੇਲੇ ਬਹੁਤ ਜ਼ਿਆਦਾ ਇਕੱਠ ਹੋ ਗਿਆ ਸੀ, ਬੜਾ ਮੁਸ਼ਕਲ ਲੋਕਾਂ ਨੂੰ ਕੰਟਰੋਲ ਕੀਤਾ
ਹਾਂ, ਬਹੁਤ ਜ਼ਿਆਦਾ, ਬੜਾ ਬੜਾ ਮੁਸ਼ਕਲ ਨਾਲ। ਹੁਣ ਮੈਂ ਅੱਗੇ ਤੋਂ ਮੈਂ ਉਹ ਲਿਆਉਂਗੀ, ਮੈਨੂੰ ਲੱਗਦਾ ਸਿਕਿਉਰਿਟੀ ਗਾਰਡ ਲਿਆਉਣੇ ਪੈਣਗੇ ਮੈਨੂੰ, ਕਿਉਂਕਿ
ਪੁਲਿਸ ਵਾਲੇ।
ਚਲੋ ਠੀਕ ਹੈ ਜੀ।
ਇਕੱਠ ਨੂੰ ਨਾ ਥੋੜਾ ਜਿਹਾ ਕੰਟਰੋਲ ਕਰਨਾ ਪੈਂਦਾ। ਫਰੈਂਡ, ਵੈਸੇ ਮੈਨੂੰ ਪਿਆਰ ਬਹੁਤ ਮਿਲਿਆ ਇੱਥੇ, ਬਹੁਤ ਵਧੀਆ ਲੱਗਾ ਸ਼ੂਟ ਕਰਕੇ। ਵਾਓ। ਕੱਲ ਆਪਾਂ ਮੁਲਤਾਨੀਆਂ ਪਿੰਡ ਗਏ ਸੀ, ਤੁਹਾਨੂੰ ਪਤਾ ਹੀ ਹੈ, ਸ਼ੂਟ ਕਰਕੇ ਆਏ ਸੀ ਫਿਲਮ ਦਾ, ਹਨਾ। ਤੇ ਹੁਣ ਮੈਂ ਆਪਦੇ ਆਧਾਰ ਕਾਰਡ ਲੈ ਕੇ ਚੱਲੀ ਆ। ਸਾਡਾ ਡੀਪੂ ਵਾਲਾ ਕਹਿੰਦਾ ਨਹੀਂ ਤੁਹਾਡੀ ਪਰਚੀ ਕੱਟੀ ਜਾਊਗੀ, ਉਹ ਕਾਰਡ ਕੱਟਿਆ ਜਾਊਗਾ, ਤੁਸੀਂ KSV ਕਰਾ ਕੇ ਆਓ। ਆਹ KSV ਕਰਾਉਣ ਚੱਲੀ ਆ ਡੀਪੂ ਤੇ, ਜਰਨੈਲ ਡੀਪੂ ਤੇ, ਜੈਲੇ ਡੀਪੂ ਤੇ, ਜੈਲਾ ਡੀਪੂ, ਜੈਲਾ ਡੀਪੂ। ਸਾਡਾ ਤੋਰੀ ਚੱਲਿਆ ਨਾਲ। ਮੈਨੂੰ ਕਿਹਾ ਸੀ ਮੋਟਰਸਾਈਕਲ ਤੇ ਲੈ ਕੇ ਚੱਲ, ਤੇ ਮੈਨੂੰ ਤੋਰ ਕੇ ਲਈ ਜਾਂਦਾ
ਭਾਰ ਹਲਕਾ ਹੋ ਜਾਊਗਾ ਜੀ ਮੰਮੀ ਦਾ।
ਬਾਹਰ ਨੂੰ। ਮੈਂ ਕਿਹਾ ਕਿਹੜਾ ਕੀ ਕਹਿੰਦੇ ਹੈਗੇ, ਬਾਹਲੀ ਮੋਟੀ ਫਰੈਂਡ। ਤੇ ਕੱਲ ਮੁਲਤਾਨੀਏ ਬਹੁਤ ਮਜ਼ਾ ਆਇਆ, ਤੁਹਾਨੂੰ ਪਤਾ ਹੀ ਹੈ, ਸ਼ੂਟ ਕੀਤਾ ਸੀਗਾ ਆਪਾਂ। ਤੇ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਸਾਡੀ, ਮੇਰੀ ਫਿਲਮ ਦੇਖੀ ਹੋਣੀ ਆ। ਤੇ ਤੁਸੀਂ ਕੁੱਕੀ ਕਮੇਟੀਆਂ ਵਾਲੀ ਦੇ ਚੈਨਲ ਤੇ ਵੀ ਜਾ ਕੇ ਦੇਖੋ, ਉੱਥੇ ਬਾਹਲੀ ਧਾਕੜ ਬਣਾਈ ਆ।
ਉੱਥੇ ਬਹੁਤ Funny ਕੀਤਾ ਉਹਨਾਂ ਨੇ।
ਉੱਥੇ ਫਿਲਮ ਦਾ ਨਾਂ ਹੈਗਾ ਗਾ ਲੜਾਈ ਗਵਾਂਢਣ ਦੀ ਲੜਾਈ, ਉੱਤੇ ਹੀ ਲਿਖਿਆ ਹੋਇਆ ਉਹਦੇ ਫਿਲਮ ਦੇ ਉੱਤੇ। ਤੇ ਤੁਸੀਂ ਫਰੈਂਡ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਮੈਨੂੰ ਫੋਨ ਫਾੜ ਵੀ ਕਰ ਲਿਆ ਕਰੋ ਤੁਸੀਂ ਬਾਹਰੋਂ। ਹੁਣ ਮੈਨੂੰ ਫੋਨ ਕਰਨੇ ਹਟ ਗਏ, ਪਤਾ ਨਹੀਂ ਕਾਹ ਤੋਂ। ਪਹਿਲਾਂ ਤੁਸੀਂ ਮੇਰੇ ਨਾਲ ਗੱਲਾਂ ਵਾਧੂ ਕਰ ਲੈਂਦੇ ਸੀਗੇ ਤੇ ਹੁਣ ਤੁਸੀਂ ਕਰਦੇ ਹੀ ਨਹੀਂ।
ਚਲੋ ਹੁਣ ਤੁਹਾਨੂੰ ਨਾ ਅੱਗੇ ਜਾ ਕੇ ਦਿਖਾਉਂਦੇ ਹਾਂ ਜੀ ਅਸੀਂ।
ਅੱਗੇ ਜਾ ਕੇ ਦਿਖਾਉਂਦੀ ਹਾਂ ਮੈਂ ਕੀ ਕਿੱਥੇ ਅੰਗੂਠਾ ਲਾਉਣੀ ਆ, ਠੀਕ ਆ ਫਰੈਂਡ? ਦੇਖ ਲਓ, ਮੈਂ ਤਾਂ ਆ ਗਈ ਇੱਥੇ ਡਿਪੂ ਤੇ, ਮੇਰੀ ਹਜੇ ਵਾਰੀ ਨਹੀਂ ਆਈ, ਆਧਾਰ ਕਾਰਡ ਮੇਰੇ ਕੋਲੇ ਆ। ਤੇ ਮੈਨੂੰ ਕਹਿੰਦੇ ਭਾਈ ਤੂੰ ਬਹਿ ਜਾ ਪਰੇ ਹੋ ਕੇ, 10 ਬੰਦਿਆਂ ਦੀ ਜਗ੍ਹਾ ਇਕੱਲੀ ਰੋਕ ਲੇਗੀ। ਆਪਾਂ ਤਾਂ ਬਹਿ ਗਏ ਭਰਾਵਾ। ਹੁਣ ਜਦੋਂ ਡਿਪੂ ਵਾਲਾ ਬਾਈ ਆਵਾਜ਼ ਮਾਰੂਗਾ ਨਾ, ਫੇਰ ਹੀ ਜਾਵਾਂਗੇ, ਠੀਕ ਆ। ਤੇ ਹੋਰ ਸੁਣਾਓ। ਆ ਆਪਣੇ ਮੁੰਡਾ ਟੱਕਰ ਗਿਆ, ਇਹ ਕਹਿੰਦਾ ਆਂਟੀ ਫੋਟੋ ਕਰਾਉਣੀ ਆ। ਕਹਿੰਦਾ ਆਂਟੀ ਤੂੰ ਮੈਨੂੰ ਬਾਹਲੀ ਸੋਹਣੀ ਲੱਗਦੀ ਆ। ਸੋਹਣੀ ਲੱਗਦੀ ਮੈਂ ਤੈਨੂੰ? ਵੀਡੀਓ ਸੋਹਣੀ ਲੱਗਦੀ ਆ ਕਿ ਮੈਂ ਸੋਹਣੀ ਲੱਗਦੀ ਆ? ਮੁੰਡੇ ਤਾਂ ਜ਼ਬਰਦਸਤੀ ਕਹਾ ਲਏ, ਇਹਨੇ ਤਾਂ ਵਿਚਾਰੇ ਨੇ ਵੀਡੀਓ ਹੀ ਕਹਿਣਾ ਸੀਗਾ। ਤੇ ਬੁਲਾ ਲਓ ਇਹਨਾਂ ਦੀ, ਬੁਲਾ ਬਣਾ ਬਾਪੂ। ਉਹ ਇਹਨਾਂ ਦੀ ਮੰਮੀ ਖੜੀ ਆ, ਸਿਸਟਰ ਖੜੀ ਆ। ਫੋਟੋ ਕਰਾਈ ਇਹਨਾਂ ਨੇ ਮੇਰੇ ਨਾਲ, ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਨਾ ਜਦੋਂ ਕੋਈ ਆਏ ਭੈਣ ਭਰਾ ਪਿਆਰ ਦਿੰਦਾ ਗਾ। ਤੇ
ਚਲੋ।
ਤੁਸੀਂ ਕਹੋ ਮਾੜਾ ਜਿਹਾ ਡਿਪੂ ਵਾਲੇ ਨੂੰ ਫਰੈਂਡ Kirna ਨੂੰ ਪਹਿਲਾਂ ਬਾਈ ਬਣ ਕੇ ਮੇਰਾ ਕੰਮ ਪਹਿਲਾਂ ਕਰਦਾ। ਕੀ ਪਤਾ ਤੁਹਾਡੀ ਸਿਫਾਰਸ਼ ਸੋਹਣੀ ਲੱਗੇ। ਚਲੋ ਠੀਕ ਆ ਫਰੈਂਡ, ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਜੀ ਤੇ ਸਾਡੇ ਬਲੌਗ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜਿਹੜੀ ਅਸੀਂ ਕੱਲ ਮੁਲਤਾਨੀਆਂ ਪਿੰਡ ਫਿਲਮ ਬਣਾਈ ਆ, ਉਹ ਕੁੱਕੀ ਕਮੇਟੀਆਂ ਵਾਲੇ ਦੇ ਚੈਨਲ ਤੇ ਆ ਤੇ ਇੱਕ ਸਾਡੇ ਤੇ ਆ। ਸਾਡੀ ਤਾਂ ਤੁਸੀਂ ਦੇਖ ਹੀ ਲਈ ਹੋਣੀ ਆ, ਮੈਨੂੰ ਪਤਾ ਹੀ ਆ। ਤੇ।